ਜੈ ਹੋ ਸਵਾਮੀ ਜੀ।
ਜੀ।
ਜੈ ਇਸ ਲਈ ਕਿਉਂਕਿ ਤੁਸੀਂ ਬਿਮਾਰੀਆਂ ਤੋਂ ਦੂਰ ਕਰਨ ਲਈ ਜਿਹੜੀ ਇਹ ਮੁਹਿੰਮ ਛੇੜੀ ਹੈ, ਇਹ ਮੁਹਿੰਮ ਨੂੰ ਬਹੁਤ ਪਿਆਰੀ ਕਹੂੰਗਾ ਮੈਂ, ਤੇ ਲੋਕਾਂ ਦੇ ਭਲੇ ਲਈ ਆਪਾਂ ਜਿਹੜੀ ਇਹ ਮੁਹਿੰਮ ਅੱਜ ਛੇੜੀ ਹੈ, ਸ਼ੁਰੂਆਤ ਕੀਤੀ ਹੈ, ਤੇ ਇਸ ਨੂੰ ਫਲ ਲੱਗਣ, ਫੁੱਲ ਲੱਗਣ, ਤੇ ਆਪਾਂ ਇਹੀ ਆਸ ਕਰਦੇ ਹਾਂ।
ਜੀ ਜੀ ਜੀ।
ਸਵਾਮੀ ਜੀ, ਸਾਰੀ ਕਾਇਨਾਤ ਦੇ ਵਿੱਚ ਇੱਕੋ ਹੀ ਹੋੜ ਲੱਗੀ ਹੈ ਕਿ ਤੰਦਰੁਸਤ ਕਿਵੇਂ ਰਿਹਾ ਜਾਵੇ, ਤਕੜਾ ਕਿਵੇਂ ਰਿਹਾ ਜਾਵੇ, ਹੈਲਦੀ ਕਿਵੇਂ ਰਿਹਾ ਜਾਵੇ।
ਜੀ।
ਆਪਾਂ ਇਸ ਵੀਡੀਓ ਨੂੰ ਆਪਣੇ ਜਿਹੜੇ ਦਰਸ਼ਕ ਨੇ, ਵਿਊਅਰਸ ਨੇ, ਲਿਸਨਰ ਨੇ, ਉਹਨਾਂ ਨੂੰ ਇਸ ਲਈ ਸਮਰਪਿਤ ਕਰਦੇ ਹਾਂ ਕਿ ਉਹ ਜ਼ਿੰਦਗੀ ਨੂੰ ਜਿਉਣ ਦੇ ਢੰਗ ਕੀ ਨੇ, ਉਹਨਾਂ ਨੂੰ ਜਿਉਣ ਖਾਣ ਪੀਣ ਦਾ ਢੰਗ ਕੀ ਹੈ, ਰਹਿਣ ਦਾ ਢੰਗ ਕੀ ਹੈ, ਪਹਿਨਣ ਦਾ ਢੰਗ ਕੀ ਹੈ, ਦੇਖਣ ਦਾ ਢੰਗ ਕੀ ਹੈ, ਸੌਣ ਦਾ ਢੰਗ ਕੀ ਹੈ, ਉਹ ਦੱਸੀਏ।
ਜੀ ਜੀ। ਸੇਖੋਂ ਸਾਹਿਬ, ਦਿਨਚਰਿਆ ਬਣਾਉਣੀ ਪੈਂਦੀ ਆ ਜਦੋਂ ਅਸੀਂ ਤਕੜਾ ਹੋਣਾ।
ਜੀ ਹਾਂਜੀ
ਜਦੋਂ ਅਸੀਂ ਤੰਦਰੁਸਤ ਹੁੰਦੇ ਹਾਂ ਤਾਂ ਸਾਡੀਆਂ ਬਿਮਾਰੀਆਂ ਸਾਤੋਂ ਕੋਹਾਂ ਦੂਰ ਹੁੰਦੀਆਂ।
ਜੀ।
ਜਦੋਂ ਅਸੀਂ ਵੀਕ ਹੁੰਦੇ ਹਾਂ, ਕਮਜ਼ੋਰ ਹੁੰਦੇ ਨੇ, ਤਾਂ ਸਾਡੇ ਆਸੇ-ਪਾਸੇ ਕੰਧਾਂ ਨਾਲ ਵੀ ਬਿਮਾਰੀਆਂ ਚਿੰਬੜੀਆਂ ਹੁੰਦੀਆਂ।
ਜੀ।
ਸੱਚ ਹੈ ਜੀ ਇਹ।
ਹਾਂ।
ਇਸ ਲਈ ਮੇਰਾ ਗਰਮੀਆਂ ਦਾ ਜਿਹੜਾ ਬਹੁਤ ਫੇਵਰਟ ਆ ਔਰਤ ਤੇ ਮਰਦ ਲਈ, ਜਿਹਨੂੰ ਸ਼ੂਗਰ ਨਹੀਂ ਹੈਗੀ, ਤੁਸੀਂ 2 ਪੀਸ ਸਵੇਰੇ ਉੱਠਣ ਸਾਰ ਆਵਲਾ ਮੁਰੱਬਾ ਲਓ, ਇੱਕ ਗਲਾਸ ਤੁਸੀਂ ਦੁੱਧ ਲਓ,
ਹੂੰ ਹੂੰ ਅੱਛਾ, ਠੰਡਾ ਦੁੱਧ ਲੈ ਲਓ ਤੇ ਗਰਮ, ਹਾਂ ਠੀਕ ਹੈ, ਹਾਂ।
ਗਰਮ ਲੈ ਲਓ, ਠੰਡਾ ਲੈ ਲਓ, ਠੀਕ ਹੈ ਜੀ। ਇੱਕ ਘੰਟਾ ਕੁਛ ਖਾਓ ਪੀਓ ਨਾ, ਤੁਸੀਂ ਦੇਖੋਗੇ ਵੀ ਜਿਹੜੀ ਭੁੱਖ ਤੁਹਾਨੂੰ 9 ਵਜੇ ਲੱਗਦੀ ਆ, ਉਹ ਤੁਹਾਨੂੰ 8 ਵਜੇ ਲੱਗਦੀ।
ਹੂੰ ਜੀ।
ਫਿਰ ਜਦੋਂ ਸਵੇਰੇ ਤੁਸੀਂ ਔਲਾ ਲੈਂਦੇ ਹੋ ਤਾਂ ਇੱਕ ਤਾਂ ਵਿਟਾਮਿਨ ਸੀ ਦੀ, ਵਿਟਾਮਿਨ ਡੀ ਦੀ ਕਮੀ ਦੂਰ ਹੋਊਗੀ, ਅੱਖਾਂ ਦੀ ਰੋਸ਼ਨੀ ਵਧੂਗੀ, ਸਭ ਤੋਂ ਵੱਡਾ ਤਾਂ ਇਹ।
ਜੀ। ਜੀ। ਜੀ।
ਦੂਜੇ ਨੰਬਰ ਤੇ ਔਲਾ ਤੁਹਾਡੇ ਸਰੀਰ ਦੇ ਵਿੱਚ ਇੰਨੀ ਕੁ ਤਾਕਤ ਭਰ ਦਿੰਦਾ, ਸਿਆਣੇ ਵੀ ਕਹਿੰਦੇ ਨੇ, ਠੀਕ ਹੈ ਨਾ ਵੀ, ਹਾਂ ਠੀਕ ਹੈ ਜੀ, ਵੀ ਔਲੇ ਦਾ ਖਾਧਾ ਸਾਨੂੰ ਤੇ ਸਿਆਣੇ ਦਾ ਕਿਹਾ ਹੋਇਆ ਹੈ ਨਾ ਬਾਅਦ 'ਚ ਯਾਦ ਲੱਗਦਾ।
ਜੀ। ਹਾਂ, ਔਲੇ ਦਾ ਖਾਧਾ, ਹਾਂ, ਬਾਅਦ 'ਚ ਹੀ ਜ਼ਿਆਦਾ
ਇਸ ਲਈ ਗਰਮੀਆਂ ਦੇ ਵਿੱਚ ਅਪ੍ਰੈਲ ਮਹੀਨੇ ਤੋਂ ਲੈ ਕੇ ਬਰਸਾਤਾਂ ਤੱਕ, ਜਦੋਂ ਤੱਕ ਬਰਸਾਤਾਂ ਸ਼ੁਰੂ ਨਹੀਂ ਹੁੰਦੀਆਂ ਉਦੋਂ ਤੱਕ ਤੁਸੀਂ ਆਂਵਲੇ ਦਾ ਸੇਵਨ ਕਰਨਾ।
ਹਾਂ। ਹਾਂ ਜੀ।
ਤੇ ਜਦੋਂ ਤੁਸੀਂ ਬਰਸਾਤਾਂ ਸ਼ੁਰੂ ਹੋ ਗਈਆਂ, ਫਿਰ ਤੁਸੀਂ ਕੀ ਕਰਨਾ, ਹੈੜ ਦਾ ਮੁਰੱਬਾ ਲੈਣਾ, ਹਰੜ, ਯੰਗ ਹੈੜ ਲੈ ਲਓ, ਜੋ ਵੀ ਤੁਹਾਨੂੰ ਹੈਰੜ ਮਿਲਦੀ ਹੈ, ਉਹਦੇ 4 ਪੀਸ ਤੁਸੀਂ ਸ਼ਾਮ ਨੂੰ ਪੈਣ ਲੱਗੇ ਤੇ ਸਵੇਰੇ ਔਰ ਸ਼ਾਮ ਨੂੰ 4-4 ਪੀਸ ਤੁਸੀਂ ਦੁੱਧ ਨਾਲ ਲਓ।
ਹਰੜ ਦਾ, ਹਾਂ, ਹਾਂ ਹਾਂ ਹਾਂ। ਅੱਛਾ, 8 ਪੀਸ ਲੈ ਲੈਣੇ।
8 ਪੀਸ ਲੈ ਲੈਣੇ, ਛੋਟੇ ਛੋਟੇ ਹੁੰਦੇ ਨੇ, ਕੋਈ ਬੜੇ ਨਹੀਂ ਹੁੰਦੇ ਹੈਗੇ।
ਹਾਂ ਹਾਂ ਹਾਂ
ਉਹਦੇ ਨਾਲ ਹੈੜ ਇੱਕ ਅਜਿਹੀ ਆ ਵਿਸ਼ੈਲੇ ਤੱਤ ਤੁਹਾਡੇ ਸਰੀਰ ਤੋਂ ਬਾਹਰ ਕੱਢਦੀ ਆ।
ਜੀ।
ਗਰਮੀਆਂ ਦੇ ਵਿੱਚ ਤੁਸੀਂ, ਸਰਦੀਆਂ ਵਿੱਚ ਤੁਸੀਂ ਦੇਖਿਆ ਹੋਣਾ ਸੌਰੀ, ਬਰਸਾਤ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੇਟ ਦੀਆਂ ਬਿਮਾਰੀਆਂ ਹੀ ਜ਼ਿਆਦਾ ਹੁੰਦੀਆਂ ਨੇ।
ਹਾਂਜੀ।
ਜੇਕਰ ਤੁਹਾਡਾ ਟਾਈਫਾਇਡ ਵਿਗੜਦਾ ਹੈ ਤਾਂ ਉਹ ਬਰਸਾਤ ਦੇ ਦਿਨਾਂ ਵਿੱਚ ਹੀ ਵਿਗੜੂਗਾ, ਕਿਉਂਕਿ ਟਾਈਫਾਇਡ ਨੂੰ ਅੰਤੜੀਆਂ ਦਾ ਬੁਖਾਰ ਕਿਹਾ ਜਾਂਦਾ।
ਉਹਦਾ ਕਾਰਨ ਪੇਟ ਹੀ ਹੋਊਗਾ।
ਪੇਟ ਹੀ ਹੈ।
ਜੀ।
ਹੈੜ ਤੁਹਾਡੇ ਪੇਟ ਨੂੰ ਬਾਖੂਬੀ ਸਾਫ਼ ਕਰਦੀ ਹੈ। ਇਹ ਦੋ ਚੀਜ਼ਾਂ 5 ਮਹੀਨੇ ਲਈ ਇੱਕ ਨਿਯਮ ਬਣਾ ਲਓ ਵੀ ਤੁਸੀਂ ਲੈਣਾ ਹੀ ਲੈਣਾ।
ਅੱਛਾ। ਹਾਂ।
ਫਿਰ ਤੁਸੀਂ ਦਿਨ ਦੇ ਵਿੱਚ ਦਹੀਂ, ਦੁੱਧ ਰੱਜ ਕੇ ਲਓ, ਪਰਹੇਜ਼ ਨਾ ਕਰੋ। ਜੇਕਰ ਤੁਸੀਂ ਤੰਦਰੁਸਤ ਹੈਗੇ ਹੋ, ਚੀਜ਼ਾਂ ਨਾ ਛੱਡੋ, ਹਰ ਪ੍ਰਕਾਰ ਦਾ ਫਲ ਲਓ।
ਹਾਂ। ਇਹ ਡਾਕਟਰਾਂ ਨੇ ਜਿਹੜੇ ਹੋਰ ਡਰਾ ਦਿੰਦੇ ਆ ਲੋਕਾਂ ਨੂੰ ਵੀ ਦੁੱਧ ਬੰਦ ਕਰ ਦਿਓ, ਜੇ ਉਹ, ਇਹ ਤਾਂ ਹਾਰਟ ਅਟੈਕ ਹੋ ਜੂ, ਉਹ ਹੋ ਜੂ, ਹੈ ਨਾ?
ਨਹੀਂ, ਚਲੋ ਪਰਹੇਜ਼ ਬਿਮਾਰੀ ਦੇ ਮੁਤਾਬਕ ਦੱਸਣਾ, ਹਰ ਇੱਕ ਨਹੀਂ, ਹਰ ਇੱਕ ਨਹੀਂ, ਹਰ ਇੱਕ ਨੂੰ ਤੁਸੀਂ ਇਹ ਦਿਓ।
ਬਿਮਾਰੀ ਦੇ ਮੁਤਾਬਕ ਹੋ ਸਕਦਾ, ਲੇਕਿਨ ਇੱਕ ਕਾਮਨ ਬੰਦੇ ਅਰੇ
ਇਹ ਦੋ ਟਿਪਸ ਇੱਕ ਅਜਿਹੇ ਨੇ ਜੋ ਭੁੱਖ ਲਾਉਂਦੇ ਨੇ, ਹੈੜ ਵੀ ਭੁੱਖ ਲਾਉਂਦੀ ਆ ਤੇ ਔਲਾ ਵੀ।
ਔਲਾ ਵੀ।
ਅੱਛਾ, ਫਿਰ ਅਸੀਂ ਇਹਨੂੰ ਅਗਰ ਬਹੇੜਾ ਨਾਲ ਜੋੜਦੇ ਹਾਂ ਤਾਂ ਅਸੀਂ ਫਿਰ ਇਹਨੂੰ ਅਸੀਂ ਤ੍ਰਿਫਲੇ ਚ ਲੈ ਜਾਂਦੇ, ਤ੍ਰਿਫਲਾ ਬਣ, ਠੀਕ ਹੈ ਜੀ।
ਅੱਛਾ। ਤ੍ਰਿਫਲਾ ਬਣ ਜਾਂਦਾ ਇਹਦਾ।
ਤਾਂ ਬਹੇੜੇ ਜਿਹੜਾ ਖਾਣ ਦਾ ਸਮਾਂ ਉਹ ਹੈਗਾ ਸਰਦੀ, ਉਹ ਗਰਮ ਹੁੰਦਾ,
ਉਹ ਸਰਦੀਆਂ 'ਚ। ਅੱਛਾ, 7 ਮਹੀਨੇ ਉਹ
ਤੁਹਾਡਾ ਪੂਰੇ ਦਾ ਪੂਰਾ ਸਿਸਟਮ।
ਤੁਹਾਨੂੰ ਫਿਰ ਉਹਦੀ ਵੀ ਲੋੜ ਨਹੀਂ ਹੈਗੀ ਆਪਣੇ ਤ੍ਰਿਫਲਾ ਦੀ ਲੋੜ ਨਹੀਂ।
ਤ੍ਰਿਫਲੇ ਦੀ ਵੀ ਲੋੜ ਨਹੀਂ। ਜੇ ਤੁਸੀਂ ਲੈਂਦੇ ਹੋ ਤਾਂ ਅਲੱਗ ਮਹੱਤਵ ਆ,
ਹਾਂ, ਜੇ ਐਵੇਂ ਲੈਂਦੇ ਹੋ ਤਾਂ ਜ਼ਿਆਦਾ ਵਧੀਆ, ਨੈਚੁਰਲ ਹੈ ਇਹ।
ਇਹ ਜ਼ਿਆਦਾ ਵਧੀਆ ਬਿਲ ਨੈਚੁਰਲ ਹੈ, ਠੀਕ ਹੈ ਜੀ।
ਉਹ ਪਾਊਡਰ ਸ਼ਾਇਦ ਅਸਰ ਕਰੇ 30% ਜਾਂ 100, ਹੈ ਨਾ
ਇੱਕ ਮੈਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਇੱਕ ਗੱਲ ਕਹਾਂਗਾ ਵੀ ਤੁਸੀਂ ਆਪਣੀ ਸਬਜ਼ੀ ਦੇ ਵਿੱਚ ਦਾਲ ਦੇ ਨਾਲ ਦੇਸੀ ਘੀ ਜ਼ਰੂਰ ਇਸਤੇਮਾਲ ਕਰੋ।
ਜੀ। ਅੱਛਾ ਜੀ, ਦੇਖੋ
ਦੇਸੀ ਘੀ ਦੇ ਨਾਲ ਤੁਹਾਡਾ ਬੀਪੀ ਨਹੀਂ ਵੱਧਦਾ।
ਜੀ, ਸਭ ਤੋਂ ਵੱਡੀ ਇਹੀ ਗੱਲ ਕਹੀ ਗਈ ਹੈ ਕਿ ਬੀਪੀ ਵਧੂਗਾ ਦੇਸੀ ਘਿਓ ਨਾ ਖਾਓ।
ਅਸੀਂ ਰੋਜ਼ ਦੇਸੀ ਘੀ ਲੈਂਦੇ ਹਾਂ, ਨਹੀਂ ਵੱਧਦਾ। ਹਾਂ, ਜੇ ਤੁਹਾਡਾ ਪੇਟ ਸਾਫ਼ ਨਹੀਂ ਹੋਊਗਾ ਫਿਰ ਵਧੂਗਾ।
ਹਾਂ, ਫਿਰ ਵਧੂ।
ਤੁਹਾਡਾ ਪੇਟ ਸਾਫ਼ ਹੋ ਗਿਆ
ਜੇ ਤੁਸੀਂ ਆਹ ਨੁਸਖੇ ਅਪਣਾ ਰਹੇ ਹੋ ਨਾਲ ਹਰੜ ਬਹੇੜਾ ਵਾਲੇ ਟਾਈਮ ਦੇ ਮੁਤਾਬਕ, ਤਾਂ ਨਹੀਂ ਵੱਧ ਸਕਦਾ।
ਜੀ, ਨਹੀਂ ਵੱਧ ਸਕਦਾ ਜੀ।
ਹਾਂ, ਅਕੋਰਡਿੰਗ ਟੂ ਆਯੁਰਵੇਦਾ ਜੀ।
ਜੀ, ਜੇਕਰ ਤੁਸੀਂ ਦੇਸੀ ਘੀ ਨਿੱਤ ਜੇ ਯੂਜ਼ ਕਰਦੇ ਹੋ ਦਾਲ ਸਬਜ਼ੀ ਦੇ ਵਿੱਚ, ਤਾਂ ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਇੱਕ ਬਿਮਾਰੀ ਨਹੀਂ ਆਊਗੀ ਤੇ ਪੇਟ ਦੇ ਜਿੰਨੇ ਵੀ ਰੋਗ ਨੇ ਉਹ ਨਹੀਂ ਆਉਣਗੇ।
ਹੂੰ ਹੂੰ
ਤੇ ਦੂਜੇ ਨੰਬਰ ਤੇ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਕਹਿੰਦੇ ਨੇ ਖੁਸ਼ਕੀ ਆ ਗਈ, ਜਾਂ ਕਹਿੰਦੇ ਨੇ ਵੀ ਇਹਦਾ HB ਘਟ ਗਿਆ, ਖੂਨ ਘਟ ਗਿਆ, ਜਾਂ ਇਹਦੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਜਾਂ ਵਿਟਾਮਿਨ B12 ਦੀ ਕਮੀ ਆ ਗਈ, ਦੇਸੀ ਘੀ ਖਾਣ ਦੇ ਨਾਲ, ਖਾਸ ਕਰਕੇ ਗਊ ਦਾ ਘੀ ਖਾਣ ਦੇ ਨਾਲ, ਇਹ ਸਾਰੇ ਚੀਜ਼ ਨੂੰ ਅਸੀਂ ਕਵਰ ਕਰਦੇ ਹਾਂ।
ਹੂੰ ਹੂੰ ਹਾਂ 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 ਹਾਂ, ਸਾਰੀਆਂ ਖਤਮ। ਪ੍ਰੋਬਲਮਾਂ ਖਤਮ
ਤਕੜੇ ਬੰਦੇ ਨੂੰ ਕੋਈ ਬਿਮਾਰੀ ਨਹੀਂ, ਮਾੜੇ ਬੰਦੇ ਨੂੰ 100 ਬਿਮਾਰੀ।
ਜੀ। ਹੁਣ ਮੈਨੂੰ ਇੱਕ ਗੱਲ ਦੱਸੋ, ਮੇਰੇ ਮਨ 'ਚ ਨਾਲ ਦੀ ਨਾਲ, ਜਿਵੇਂ ਆਪਾਂ ਮਹੀਨੇ ਦੱਸ ਪਾਵਾਂਗੇ ਵੀ ਕਿਹੜੇ ਮਹੀਨੇ ਦੇ ਵਿੱਚ ਹਰੜ, ਕਿਹੜੇ ਮਹੀਨੇ 'ਚ ਬਹੇੜਾ ਤੇ ਕਿਹੜੇ ਮਹੀਨੇ ਦੇ ਵਿੱਚ?
ਦੇਖੋ ਜੀ, ਆਵਲਾ ਮਾਰਚ ਤੋਂ ਲੈ ਕੇ ਜੂਨ ਜੁਲਾਈ ਤੱਕ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ।
ਜੁਲਾਈ ਤੱਕ, ਠੀਕ ਹੈ। ਅਗਸਤ 'ਚ ਸ਼ੁਰੂ ਕਰ ਦਿਓ ਆਪਣਾ।
ਹਾਂ, ਅਗਸਤ ਦੇ ਵਿੱਚ ਪੰਜਾਬੀ ਆਪਾਂ ਸਾਉਣ ਮਹੀਨਾ ਕਹਿੰਦੇ ਸ਼ੁਰੂ ਹੋ ਜਾਂਦਾ, ਠੀਕ ਹੈ ਜੀ।
ਹਾਂ,
ਤੇ ਬਰਸਾਤਾਂ, ਉਹ ਤੋਂ ਬਾਅਦ ਤੁਸੀਂ ਹਰੜ ਦਾ ਪ੍ਰਯੋਗ ਦੁੱਧ ਦੇ ਨਾਲ
ਅਗਸਤ ਤੋਂ ਸ਼ੁਰੂ, 3 ਮਹੀਨੇ ਫਿਰ ਉਹ।
ਜੀ, ਹਾਂ, ਦਸੰਬਰ ਤੱਕ,
ਹਾਂ, ਅੱਛਾ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, 5 ਮਹੀਨੇ।
ਠੀਕ ਹੈ ਜੀ।
ਹਾਂ,
ਫਿਰ ਅੱਗੇ ਤੁਸੀਂ 3 ਮਹੀਨੇ ਜਿਹੜੇ ਬੱਚੇ ਬਾਕੀ, ਠੀਕ ਹੈ ਜੀ, ਉੱਥੇ ਤੁਸੀਂ ਬਹੇੜਾ ਯੂਜ਼ ਕਰ ਸਕਦੇ ਸਰਦੀਆਂ ਜਦੋਂ ਆ ਜਾਣ, ਜਾਂ ਤੁਸੀਂ ਤ੍ਰਿਫਲਾ ਵੀ ਲੈ ਸਕਦੇ ਹੋ, ਲੇਕਿਨ ਉਹ ਤ੍ਰਿਫਲਾ ਸਰਦੀਆਂ ਦੇ ਵਿੱਚ ਗਰਮ ਪਾਣੀ ਦੇ ਨਾਲ ਹੀ ਲੈਣਾ ਜਾਂ ਗਰਮ ਦੁੱਧ ਦੇ ਨਾਲ ਹੀ ਲੈਣਾ।
ਜਿਹੜੇ ਬਚੇ, ਠੀਕ ਹੈ। ਹਾਂ, ਉੱਥੇ ਸਰਦੀਆਂ ਆ ਜਾਣ, ਗਰਮ ਹੁੰਦਾ। ਹਾਂ, ਅੱਛਾ, ਗਰਮੀਆਂ ਦੇ ਵਿੱਚ ਠੰਡੇ ਨਾਲ, ਆਮ ਨਾਲ, ਤੇ ਉਦੋਂ ਸਰਦੀਆਂ ਦੇ ਵਿੱਚ ਗਰਮ ਨਾਲ ਹੀ, ਜਾਂ ਗਰਮ ਦੁੱਧ ਨਾਲ ਜਾਂ ਇਹ ਵੀ ਬੜੀ ਸ਼ਸ਼ੋਪੰਚ ਹੁੰਦੇ ਆ ਲੋਕ, ਕਿਉਂਕਿ ਇਹ ਨਾ ਵੀਡੀਓਜ਼ ਬਹੁਤ ਆਉਂਦੀਆਂ ਵੀ ਇੰਨੇ ਵਜੇ ਲੈ ਲਓ, ਇੰਨਾ ਲੈ ਲਓ।
ਆਮ ਸਰ। ਜੀ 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 ਜੀ।
ਇਹ ਲੈਣਾ ਕਦੋਂ ਆ ਹੁਣ ਆਪਾਂ ਤ੍ਰਿਫਲਾ? ਜੇ ਤ੍ਰਿਫਲਾ ਲੈਣਾ ਸ਼ੁਰੂ ਕਰਦਾ ਕੋਈ, ਟਾਈਮ ਕੀ ਹੈ ਇਹਦਾ?
ਤ੍ਰਿਫਲਾ ਰਾਤ ਨੂੰ ਖਾਣਾ ਖਾਓ, ਸੈਰ ਨੂੰ ਜਾਓ ਥੋੜ੍ਹਾ ਬਹੁਤ, ਫਿਰ ਉਹ ਤੋਂ ਬਾਅਦ ਤੁਸੀਂ ਤ੍ਰਿਫਲਾ ਚੂਰਨ ਇੱਕ ਚਮਚ ਉਸੇ ਪਾਣੀ ਨਾਲ ਲੈ ਕੇ ਪੈ ਸਕਦੇ ਹੋ।
ਹਾਂ ਹਾਂ, ਠੀਕ ਹੈ, ਇੰਨੀ ਮਾਤਰਾ ਹੋਏਗੀ।
ਹਾਂ, ਕਈਆਂ ਵਾਰ ਕਈਆਂ ਨੂੰ ਐਂ ਹੁੰਦਾ ਵੀ 3 ਵਜੇ ਪੇਟ ਸਾਫ਼ ਹੋਊਗਾ, ਉੱਠ ਸਕਦੇ ਹਾਂ 3 ਵਜੇ।
ਹਾਂ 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 ਹਾਂ
ਠੀਕ ਹੈ, ਜੇ ਬਜ਼ੁਰਗ ਨੇ 40 ਸਾਲ ਤੇ ਉੱਪਰ ਆ, ਉਹਨਾਂ ਨੂੰ ਕਰੀਬ ਕਰੀਬ 3 ਵਜੇ ਉੱਠਣਾ ਪੈਣਾ ਪੇਟ ਸਾਫ਼ ਹੋਣ ਦੇ ਲਈ।
ਹਾਂ,
ਆਮ ਸਧਾਰਨ ਜੇ ਆਪਾਂ ਕਹਿ ਦਈਏ ਵੀ 15 ਸਾਲ ਤੋਂ ਲੈ ਕੇ 40 ਸਾਲ ਤੱਕ ਬੰਦੇ ਨੂੰ ਸਵੇਰੇ ਜਿਵੇਂ ਵੀ ਨਾਰਮਲ ਆਪਾਂ ਜਾਂਦੇ ਹਾਂ।
5, ਹਾਂ, 5, 9, 8, 9 ਵਜੇ ਉੱਠਦਾ।
ਜੀ ਜੀ ਜੀ, ਠੀਕ ਹੈ ਜੀ।
ਹਾਂ, ਇਸ ਕਰਕੇ ਉਹਨਾਂ ਕੁ ਟਾਈਮ ਦਾ ਗੈਪ ਹੋਵੇ। ਠੀਕ,
ਜੀ, ਜੇ ਤੁਹਾਨੂੰ ਕਬਜ਼ ਜਿੱਦੀ ਆ ਤਾਂ ਤੁਸੀਂ ਸਵੇਰੇ ਉੱਠਣ ਸਾਰ ਵੀ ਇਹੀ ਵਿਧੀ ਅਪਣਾ ਸਕਦੇ ਹੋ ਜੀ, ਦੋਨੋਂ ਟਾਈਮ ਲੈ ਸਕਦੇ ਜੀ।
ਦੁਬਾਰਾ ਦੋਨੋਂ ਟਾਈਮ ਲੈ ਸਕਦੇ। ਬਹੁਤ ਸੋਹਣੀ ਗੱਲ।
ਜੀ
ਤੇ ਜਿਸ ਤਰ੍ਹਾਂ ਕਿ ਆਮਲੇ ਦੀ ਗੱਲ ਆਈ, ਆਪਾਂ ਆਮਲਾ ਕਿਸੇ ਵੀ ਫਾਰਮ 'ਚ ਲੈ ਸਕਦੇ ਆਪਾਂ ਸਵੇਰੇ, ਕੱਲਾ ਜਾਂ ਮੁਰੱਬਾ ਹੀ ਠੀਕ ਹੈ ਦੁੱਧ?
ਨਹੀਂ, ਚੂਰਨ ਵੀ ਲੈ ਸਕਦੇ ਹੋ, ਮੁਰੱਬਾ ਵੀ ਲੈ ਸਕਦੇ ਹੋ, ਚੂਰਨ ਵੀ ਲੈ ਸਕਦੇ ਹੋ ਜੀ।
ਅੱਛਾ, ਕੱਲਾ ਆਮਲੇ ਦਾ ਚੂਰਨ ਵੀ ਲੈ ਸਕਦੇ ਆ ਪਾਣੀ ਨਾਲ ਸਵੇਰੇ।
ਜੀ ਜੀ, ਇਹ ਤਾਂ ਬਾਜ਼ਾਰ ਦੇ ਵਿੱਚ ਬਹੁਤ ਪ੍ਰੋਡਕਟ ਹੈ।
ਨਹੀਂ, ਮੈਨੂੰ ਇੱਕ ਗੱਲ ਦੱਸੋ ਜਿਹੜੀ ਪੁੱਛਣ ਵਾਲੀ ਗੱਲ ਹੈ ਵੀ ਸਭ ਤੋਂ ਅਸਰ ਕਿਹੜਾ ਜ਼ਿਆਦਾ ਹੋਊਗਾ ਗੋਲੀ ਦਾ?
ਦੇਖੋ, ਆਪਾਂ ਇਹ ਦਿਨਾਂ ਦੇ ਵਿੱਚ ਸਰੀਰ ਨੂੰ ਤੰਦਰੁਸਤ ਹੋਣ ਦੀ ਆਪਾਂ ਗੱਲ ਕਰ ਰਹੇ ਹਾਂ ਸਾਲ ਭਰ ਦੇ ਲਈ, ਇਹ ਤਿੰਨ ਚੀਜ਼ਾਂ ਇਸ ਲਈ ਤੁਸੀਂ ਦੇਖਿਆ ਹੋਣਾ, ਸੁਣਿਆ ਆਪਾਂ ਨੇ, ਤੇ ਸਾਡੇ ਮੁਤਾਬਕ ਤਾਂ ਹੈ ਹੀ ਕਿ ਤ੍ਰਿਫਲਾ ਕਾਇਆ ਕਲਪ ਕਰਨ ਵਾਲਾ ਚੂਰਨ, ਕਾਇਆ ਕਲਪ ਚੂਰਨ ਹੀ ਇਹਨੂੰ ਬੋਲਿਆ ਜਾਂਦਾ।
ਹਾਂ, ਚੂਰਨ। ਹਾਂ,
ਆਪਾਂ ਸਾਲ ਦੇ ਵਿੱਚ ਤਿੰਨੇ ਚੀਜ਼ਾਂ ਇਸਤੇਮਾਲ ਕਰ ਰਹੇ ਹਾਂ
ਨਹੀਂ ਮੈਂ ਤੁਹਾਨੂੰ ਪੁੱਛਿਆ ਵੀ ਜੇ ਹੁਣ ਇਹਦੀਆਂ ਆਮਲੇ ਦੀਆਂ ਆਪਾਂ ਆਮਲਾ, ਕਿਉਂਕਿ ਅੱਜ ਦਾ ਟਾਈਮ ਚੱਲ ਰਿਹਾ, ਲੋਕਾਂ ਨੂੰ ਦੋਸਤਾਂ ਨੂੰ ਹੁਣ ਲੈਣਾ ਪਊਗਾ, ਉਹ ਵੀਡੀਓ ਦੇਖਣ ਤੋਂ ਬਾਅਦ ਸਾਰਿਆਂ ਨੇ ਲੈਣਾ ਸ਼ੁਰੂ ਕਰ ਦੇਣਾ, ਆਪਣੇ ਅਜ਼ੀਜ਼ ਇੰਨੇ ਪਿਆਰੇ ਨੇ ਤੇ ਦੇਖਣ ਵਾਲੇ।
ਜੀ। ਜੀ ਜੀ।
ਤੇ ਆਮਲੇ ਨੂੰ ਆਪਾਂ ਸਭ ਤੋਂ ਅੱਛੀ ਫਾਰਮ ਕਿਹੜੀ ਹੈ ਵੀ ਉਹਨੂੰ ਮੁਰੱਬਾ ਜਾਂ ਗੋਲੀ ਵੀ ਉਨਾ ਹੀ ਅਸਰ ਕਰੂ? ਕਈ ਲੋਕ ਆਮਲਾ ਖਾਣਾ ਪਸੰਦ ਨਹੀਂ ਕਰਦੇ, ਜਿਵੇਂ ਪਿੱਛੇ ਮੇਰੇ ਮਦਰ ਆਏ ਹੋਏ ਸੀਗੇ ਕੈਨੇਡਾ ਤੋਂ, ਬਲਵਿੰਦਰ ਕੌਰ ਸੇਖੋਂ, ਇਹ ਵੀਡੀਓ ਉਹਨਾਂ ਨੂੰ ਸਮਰਪਿਤ ਹੈ।
ਮਰਬ ਜੀ
ਤੇ ਉਹਨਾਂ ਨੂੰ ਜਦੋਂ ਮੈਂ ਕਿਹਾ ਆਮਲਾ ਲਿਆ ਕੇ ਰੱਖਤਾ, ਉਹ ਘੋਲ ਕਰਦੇ ਸੀ, ਆਲਸ ਕਰਕੇ ਰੋਜ਼ ਰੋਜ਼ ਹੀ ਭੁੱਲ ਜਾਂਦੇ ਸੀ, ਜਾਂ ਆਪਾਂ ਕਹਿ ਲਈਏ ਗੋਲੀ ਕੋਲੇ ਪਈ ਹੋਵੇ ਲੈ ਲੈ ਆਮਲੇ ਦੀ, ਕੋਈ ਆਂਦੀ ਹੈ ਗੋਲੀ, ਠੀਕ ਹੈ ਉਹ
ਜੀ। ਨਹੀਂ, ਜਾਂ ਚੂਰਨ ਲਓ, ਫਿਰ ਚੂਰਨ ਲਓ, ਚੂਰਨ ਲਓ ਉਹਨੇ ਆਹ ਚੂਰਨ ਮੋਟਾ ਕੁੱਟਿਆ ਵਾ ਹੋਵੇ।
ਚੂਰਨ ਲਿਆ ਜਾਵੇ, ਠੀਕ ਹੈ, ਉਨਾ ਹੀ ਅਸਰ ਕਰੂ। ਅੱਛਾ, ਮੋਟਾ ਹੋਵੇ।
ਹਾਂ, ਜਦੋਂ ਅਸੀਂ ਬਰੀਕ ਪੀਸਦੇ ਹਾਂ ਉਹਨੂੰ ਤਾਂ ਗਰਮੀ ਦੇ ਕਾਰਨ ਉਹਦੇ ਤੱਤ ਬਹੁਤ ਸਾਰੇ ਮਰ ਜਾਂਦੇ।
ਹਾਂ ਹਾਂ ਹਾਂ, ਆਪ ਘਟਾ ਲਓ, ਮੋਟਾ ਜਿਹਾ ਘਟਾ ਲਓ।
ਤੁਸੀਂ ਆਵਲਾ ਲਓ ਜੀ ਆਪਣਾ, ਕੁੱਟੋ ਉਹਨੂੰ, ਆਪ ਆਪ ਕੁੱਟ ਲਓ ਜੀ।
ਹਾਂ ਹਾਂ, ਕੁੱਟੋ, ਆਪ ਹੀ ਕੁੱਟ ਲਓ, ਸੱਚ ਆਪ ਹੀ ਖਾ ਲਓ।
ਤੁਹਾਡਾ ਸਰੀਰ ਆ, ਤੁਹਾਡਾ ਦਿਮਾਗ ਆ।
ਉਹਦੇ ਕੋਈ ਨਮਕ ਨਮਕ ਵੀ ਪਾ ਸਕਦਾ ਟੇਸਟ ਲਈ?
ਨਹੀਂ ਨਹੀਂ, ਸਿੱਧਾ ਲਓ, ਸਿੱਧਾ ਲਓ।
ਅੱਛਾ, ਐਵੇਂ ਸਿੱਧਾ ਸਿੱਧਾ।
ਤੇ ਹੁਣ ਆਪਾਂ ਕੀਤਾ ਹੈਲਦੀ ਰਹਿਣ ਲਈ ਆਪਾਂ ਨੇ ਜਿਹੜਾ ayurvedic ਦਾ ਨੁਸਖਾ ਇੱਕ ਲੇਕਿਨ ਇੱਕ ਦਿਨਚਰਿਆ ਦੇ ਵਿੱਚ ਖੁਰਾਕ ਕੀ ਹੋਣੀ ਚਾਹੀਦੀ ਅੱਜ ਦੇ ਬੰਦੇ ਦੀ, ਹੋਰ ਕੀ ਜਿਹੜੀ ਕੋਈ ਅੱਛੀ ਚੀਜ਼ ਹੈ, ਜਿਵੇਂ ਅੱਡ ਅੱਡ ਤਿੰਨ 12 ਦੇ 12 ਮਹੀਨਿਆਂ ਦੀ ਵੀ ਹੁਣ ਆਹ ਫਰੂਟ ਖਾਣ ਲੱਗ ਜਾਓ ਇੱਕ ਇੱਕ ਸਿਰਫ, ਕਿਉਂਕਿ ਆਮ ਬੰਦਾ ਖਾ ਵੀ ਨਹੀਂ ਸਕਦਾ ਜ਼ਿਆਦਾ, ਵੀ ਜਿਹੜਾ ਸਰੀਰ ਲਈ ਇੱਕ ਅੰਮ੍ਰਿਤ ਦਾ ਕੰਮ ਕਰੇ।
ਜੀ, ਨਹੀਂ, ਜਦੋਂ ਅਸੀਂ ਛੇ ਰਸਾਂ ਦੀ ਗੱਲ ਕਰਦੇ ਹਾਂ, ਛੇ ਲਵਣਾਂ ਦੀ ਗੱਲ ਕਰਦੇ ਹਾਂ, ਤਾਂ ਬਾਜ਼ਾਰ ਦੇ ਵਿੱਚ ਜਿੰਨੇ ਵੀ ਫਲ ਕੁਦਰਤ ਨੇ ਸਾਨੂੰ ਦੇਣੇ ਉਹ ਥੋੜ੍ਹੇ ਥੋੜ੍ਹੇ ਕਰਕੇ ਸਾਰਿਆਂ ਨੂੰ ਖਾਣੇ ਚਾਹੀਦੇ ਮੌਸਮ ਦੇ ਮੁਤਾਬਕ।
ਜੀ, ਮੌਸਮ ਦੇ ਮੁਤਾਬਕ, ਠੀਕ ਹੈ, ਹੁਣ ਗੱਲ ਸਮਝ।
ਜੀ, ਜੇ ਅੰਬਾਂ ਦਾ ਮੌਸਮ ਆ ਰਿਹਾ ਤਾਂ ਅੰਬ ਵੀ ਖੂਬ ਖਾਓ।
ਅੱਛਾ ਜੀ।
ਸੇਬ ਦਾ ਮੌਸਮ ਆ ਰਿਹਾ, ਸੇਬ ਖੂਬ ਖਾਓ।
ਜੇ ਅੰਬ ਖਾਣ ਨਾਲ ਬੜੇ ਬੱਚਿਆਂ ਨੂੰ ਵੀ ਨਕਸੀਰ ਛੁੱਟ ਜਾਂਦੀ ਹੈ, ਬਹੁਤ ਗਰਮ ਹੋਣ ਦਾ ਤਾਸੀਰ ਗਰਮ ਹੈ ਉਹਦੀ।
ਜਿਨ੍ਹਾਂ ਦੀ ਨਹੀਂ, ਜੇਕਰ ਤੁਸੀਂ ਉਹਨੂੰ ਠੰਡਾ ਕਰਕੇ ਲੈਂਦੇ ਹੋ ਫਿਰ
ਹਾਂ, ਤਾਸੀਰ ਉਹਦੀ ਠੰਡਾ ਕਿਵੇਂ?
ਬਰਫ਼ 'ਚ ਪਾਓ।
ਅੱਛਾ, ਜਾਂ ਪਾਣੀ ਵਾਲੇ ਬਰਫ਼ ਵਾਲੇ ਪਾਣੀ 'ਚ ਪਾ ਕੇ।
ਹਾਂ, ਜਿਹਨਾਂ ਬੱਚਿਆਂ ਨੂੰ ਨਕਸੀਰ ਫੁੱਟਦੀ ਹੈ,
ਹਾਂ, ਉਹਦਾ ਕੋਈ ਨੁਸਖਾ ਵੀ ਦੱਸ ਹੀ ਦਿਓ। ਹਾਂ
ਜੀ, ਉਹਨੂੰ ਧਨੀਏ ਤੇ ਪੁਦੀਨੇ ਦੀ ਚਟਨੀ।
ਅੱਛਾ।
ਉਹ ਠੰਡੀ ਹੁੰਦੀ ਹੈ।
ਅੱਛਾ।
ਸਬਜ਼ੀ ਦੇ ਨਾਲ, ਰੋਟੀ ਦੇ ਨਾਲ ਰੋਜ਼ ਦੋ।
ਰੋਜ਼ ਖਵਾਓ ਹੀ ਖਵਾਓ,
ਗਰਮੀ ਵਿੱਚ ਤਾਂ ਖਾਣਾ ਹੀ ਚਾਹੀਦਾ, ਅੰਮ੍ਰਿਤ ਆ ਸਾਡੇ ਲਈ।
ਅੱਛਾ, ਫਿਰ ਕਦੇ ਵੀ ਨਕਸੀਰ ਨਹੀਂ ਟੁੱਟਦੀ।